ਉਹ ਜਦ ਦਿਲ ਦੀ ਖੋਟੀ ਦਿੱਲੀ ਨੇ ਜਦ ਦਿਲ ਦੀ ਖੋਟੀ ਦਿੱਲੀ ਨੇ ਪੰਜਾਬ 'ਚ ਅੱਗ ਮਚਾਈ ਸੀ, ਫਿਰ ਭਿੰਡਰਾਂ ਵਾਲੇ ਯੋਧੇ ਨੇ ਸੁੱਤੀ ਹੋਈ ਕੌਮ ਜਗਾਈ ਸੀ।
ਜਦ ਹੱਕ ਦਬਾਏ ਜਾਂਦੇ ਨੇ ਪਏ, ਲੋੜ ਅਮਰ ਹਥਿਆਰਾਂ ਦੀ, ਜੋ ਸੱਚ ਦੇ ਪਹਿਰੇਦਾਰ ਬਣੇ। ਗੱਲ ਕਰੀਏ ਸਿੱਖ ਸਰਦਾਰਾਂ ਦੀ, ਜੋ ਸੱਚ ਦੇ ਪਹਿਰੇਦਾਰ ਬਣੇ। ਗੱਲ ਕਰੀਏ ਸਿੱਖ ਸਰਦਾਰਾਂ ਦੀ।
ਚੁੱਕ ਚੁੱਕ ਧੂੜ ਮੱਥੇ ਲਾਵਾਂ ਉਹਨਾਂ ਰਾਹਾਂ ਦੀ ਮੈਂ, ਜਿੰਨੀ ਰਾਹੀਂ ਆਏ ਨੇ ਸ਼ਹੀਦ ਮੇਰੀ ਕੌਮ ਦੇ। ਝੁੱਕ ਝੁੱਕ ਸਿਜਦੇ ਮੈਂ ਕਰਾਂ ਉਹਨਾਂ ਮਾਵਾਂ ਤਾਈਂ, ਜਿੰਨੀ ਕੁੱਖੋਂ ਜਾਏ ਨੇ ਸ਼ਹੀਦ ਮੇਰੀ ਕੌਮ ਦੇ। ਚਰਖੜੀ ਤੇ ਰੰਬੀਆਂ ਤੇ ਆਰਿਆਂ ਦੇ ਕੋਲੋਂ ਇਹ, ਚਰਖੜੀ ਤੇ ਰੰਬੀਆਂ ਤੇ ਆਰਿਆਂ ਦੇ ਕੋਲੋਂ ਇਹ ਰਤਾ ਘਬਰਾਏ ਨਾ ਸ਼ਹੀਦ ਮੇਰੀ ਕੌਮ ਦੇ। ਇੱਕ ਨਹੀਂ ਦੋ।